ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦਾ ਸੱਤ ਵੱਜ ਕੇ ਤੇਤੀ ਮਿੰਟ ਹੋ ਗਏ ਆ। ਤਰੀਕ ਅੱਜ ਹੈਗੀ ਆ ਗਿਆਰਾਂ ਅਗਸਤ, ਦਿਨ ਹੈਗਾ ਸੋਮਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਜਿਹੜਾ ਮੇਰਾ ਘਰ ਦਾ ਕੰਮ ਆ ਜੀ ਉਹ ਸਾਜਰੇ ਖਤਮ ਹੋ ਗਿਆ, ਤਾਂ ਕਰਕੇ ਫਿਰ ਵੀਡੀਓ ਵੀ ਆਪਾਂ ਥੋੜੀ ਸਾਜਰੇ ਬਣਾ ਰਹੇ ਹਾਂ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਹਰ ਰੋਜ਼ ਸਿਰਫ ਛੇ ਮਿੰਟ ਆਹ ਸ਼ਬਦ ਜਪਣ ਨਾਲ ਪੈਸਾ ਪੈਰਾਂ ਦੇ ਥੱਲੇ ਰੁਲਣ ਲੱਗ ਪੈਂਦਾ। ਇੰਨੀ ਬਰਕਤ ਹੈ ਇਸ ਸ਼ਬਦ ਦੇ ਵਿੱਚ। ਤੇ ਨਾਲ ਹੀ ਮੈਂ ਤੁਹਾਡੇ ਇਹ ਵੀ ਸ਼ੇਅਰ ਕਰੂੰਗੀ ਇਹ ਸ਼ਬਦ ਦੇ ਬਾਰੇ ਮਹਾਂਪੁਰਸ਼ਾਂ ਦੇ ਕੀ ਬਚਨ ਨੇ। ਤੇ ਨਾਲ ਹੀ ਮੈਂ ਤੁਹਾਡੇ ਇੱਕ ਸੱਚੀ ਘਟਨਾ ਵੀ ਸ਼ੇਅਰ ਕਰੂੰਗੀ ਜੋ ਇੱਕ ਪਰਿਵਾਰ ਦਾ ਮੈਂਬਰ ਇਹ ਸ਼ਬਦ ਜਪਦਾ ਸੀ ਤੇ ਉਹਨਾਂ ਦੇ ਇੰਨੀ ਜ਼ਿਆਦਾ ਬਰਕਤ ਆਈ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੇਰੇ ਅੱਖੀ ਦੇਖੀ ਦੀ ਸੱਚੀ ਘਟਨਾ ਹੈ ਜੀ ਇਹ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਹਿਲਾਂ ਮੈਂ ਤੁਹਾਡੇ ਨਾਲ ਜਿਹੜੀ ਸੰਤ ਮਹਾਂਪੁਰਸ਼ਾਂ ਦੇ ਵਚਨ ਨੇ ਇਸ ਸ਼ਬਦ ਦੇ ਬਾਰੇ ਉਹ ਸ਼ੇਅਰ ਕਰੂੰਗੀ, ਉਸ ਤੋਂ ਬਾਅਦ ਆਪਾਂ ਜਿਹੜੀ ਸੱਚੀ ਘਟਨਾ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰੂੰਗੀ। ਸੋ ਬਹੁਤ ਧਿਆਨ ਨਾਲ ਸੁਣਿਓ। ਲੇਕਿਨ ਉਸ ਤੋਂ ਵੀ ਪਹਿਲਾਂ ਇੱਕ ਚੀਜ਼ ਜ਼ਰੂਰ ਜਿਹੜੀ ਮੈਂ ਹਰ ਵਾਰੀ ਕਹਿੰਦੀ ਆ, ਅੱਜ ਵੀ ਕਹੂੰਗੀ, ਜੇ ਤੁਸੀਂ ਚਾਹੁੰਦੇ ਹੋ ਵੀ gurbani ਦਾ ਪੂਰਾ ਫਲ ਮਿਲੇ ਤੁਹਾਨੂੰ, ਹਨਾ, ਪਰਮਾਤਮਾ ਦੀ ਮਿਹਰ ਹੋਵੇ, ਤਾਂ ਸਭ ਤੋਂ ਪਹਿਲਾਂ ਕਹਿੰਦੇ ਹੁੰਦੇ ਨਾ ਵੀ ਕੁਝ ਚੀਜ਼ਾਂ ਛੱਡਣੀਆਂ ਵੀ ਪੈਂਦੀਆਂ। ਛੱਡਣੀਆਂ ਮਤਲਬ ਜੋ ਆਪਣੇ ਵਿੱਚ ਕਮੀਆਂ ਉਹਨਾਂ ਨੂੰ ਪਹਿਚਾਣ ਕੇ ਉਹਨਾਂ ਨੂੰ ਦੂਰ ਵੀ ਕਰਨਾ ਪੈਣਾ ਤੇ gurbani ਵਿੱਚ ਮਹਾਰਾਜ ਜੀ ਨੇ ਜੋ ਵਚਨ ਜਾਂ ਜੋ ਹੁਕਮ ਆਪਾਂ ਨੂੰ ਦਿੱਤਾ ਉਹ ਵੀ ਮੰਨਣਾ ਪੈਣਾ। ਇਹ ਨਹੀਂ ਵੀ ਤੁਸੀਂ ਬਾਣੀ ਤਾਂ ਜਪਦੇ ਹੋ ਪਰ ਮਾੜਾ ਵੀ ਕਰਦੇ ਹੋ ਕਿਸੇ ਦਾ, ਕਿਸੇ ਦੀ ਨਿੰਦਿਆ ਵੀ ਕਰਦੇ ਹੋ, ਕਿਸੇ ਤੋਂ ਈਰਖਾ ਵੀ ਕਰਦੇ ਹੋ, ਕਿਸੇ ਦਾ ਹੱਕ ਵੀ ਮਾਰਦੇ ਹੋ, ਤੇ ਫੇਰ ਬਾਣੀ ਦਾ ਫਲ ਨਹੀਂ ਮਿਲਦਾ, ਕਿਉਂਕਿ ਫਿਰ ਤਾਂ ਆਪਾਂ ਗੁਰੂ ਦੇ ਹੁਕਮ ਦੇ ਉਲਟ ਚੱਲ ਰਹੇ ਹਾਂ। ਤੇ ਇਸ ਕਰਕੇ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ। ਤੇ ਜੇ ਅਸੀਂ ਚਾਹੁੰਦੇ ਹਾਂ ਨਾ ਸਾਡਾ ਲੋਕ ਤੇ ਪਰਲੋਕ ਸੁਧਰ ਜਾਵੇ, ਤਾਂ ਉਹਦੇ ਲਈ ਸਾਨੂੰ ਕੀ ਕਰਨਾ ਪਵੇਗਾ? ਗੁਰੂ ਦੇ ਹੁਕਮ ਨੂੰ ਪੂਰਨ ਤੌਰ ਤੇ ਮੰਨਣਾ ਪਵੇਗਾ। ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ, ਕਦੇ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਦਾ ਹੱਕ ਨਹੀਂ ਮਾਰਨਾ। ਤੇ ਕੋਸ਼ਿਸ਼ ਕਰੋ ਜਿੰਨਾ ਦਾਨ ਪੁੰਨ ਕਰ ਸਕੋ, ਬਾਣੀ ਵੱਧ ਤੋਂ ਵੱਧ ਜਪਣੀ ਆ।
ਠੀਕ ਹੈ, ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾਗਾ। ਤੇ ਕੋਸ਼ਿਸ਼ ਇਹ ਵੀ ਕਰਿਓ ਕਿ ਜਿਵੇਂ ਆਂਡਾ ਹੋ ਗਿਆ, ਮਾਸ ਮੀਟ ਹੋ ਗਿਆ, ਸ਼ਰਾਬ ਹੋ ਗਈ, ਇਹਨਾਂ ਤੋਂ ਪਰਹੇਜ਼ ਕਰੋ, ਕਿਉਂਕਿ ਬਾਣੀ ਜਪਣ ਦੇ ਟਾਈਮ ਇਹ ਚੀਜ਼ਾਂ ਨਾ ਖਾਓ ਪੀਓ। ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਆਂਗੇ। ਤੇ ਇੱਕ ਵਾਰੀ ਦੀ ਗੱਲ ਹੈ, ਸ਼ਾਇਦ ਤੁਸੀਂ ਸੁਣੀ ਵੀ ਹੋਵੇ, ਹੋ ਸਕਦਾ। ਤੇ ਇੱਕ ਇੱਕ ਨਾ ਟ੍ਰੇਨ ਦੇ ਵਿੱਚ ਜਿਹੜਾ ਸੀਗਾ ਮਿਲਟਰੀ ਦਾ ਬੰਦਾ ਸੀਗਾ, ਵਧੀਆ ਪੋਸਟ ਤੇ ਸੀਗਾ, ਉਹ ਆਪਣੀ ਮਾਂ ਦੇ ਨਾਲ ਸਫ਼ਰ ਕਰ ਰਿਹਾ ਸੀ। ਟ੍ਰੇਨ ਜਾ ਰਹੀ ਸੀ ਮੁੰਬਈ ਨੂੰ, ਪਹਿਲਾਂ ਉਹਨੂੰ ਬੰਬੇ ਕਹਿੰਦੇ ਸੀ, ਅੱਜ ਕੱਲ੍ਹ ਮੁੰਬਈ ਕਹਿੰਦੇ ਹਨਾ। ਤਾਂ ਉਹ ਟ੍ਰੇਨ ਦੇ ਵਿੱਚ ਹੀ ਜਿਹੜੇ ਹੈਗੇ ਆ ਭਾਈ ਵੀਰ ਸਿੰਘ ਜੀ ਵੀ ਬੈਠੇ ਸੀ ਹਨਾ। ਤੇ ਜਦੋਂ ਨਾ ਉਹ ਟ੍ਰੇਨ ਤੋਂ ਉਤਰਨ ਲੱਗੇ, ਜਿਹੜੇ ਉਹ ਫੌਜੀ ਸੀ ਤੇ ਉਹਨਾਂ ਦੀ ਮਾਤਾ, ਉਹ ਰਸਤੇ 'ਚ ਹੀ ਉਤਰੇ ਸੀ ਤੇ ਭਾਈ ਵੀਰ ਸਿੰਘ ਜੀ ਨੇ ਅੱਗੇ ਜਾਣਾ ਸੀ। ਤਾਂ ਉਹ ਮਾਤਾ ਜੀ ਨੇ ਨਾ ਉਹਨਾਂ ਨੂੰ ਪਛਾਣ ਲਿਆ ਜਦੋਂ ਉਤਰਨ ਵੇਲੇ। ਤਾਂ ਮਾਤਾ ਜੀ ਨੇ ਆਪਣੇ ਬੇਟੇ ਨੂੰ ਕਿਹਾ, ਕਹਿੰਦੇ ਵੀ ਉਹ ਮਹਾਂਪੁਰਸ਼ ਬੈਠੇ ਨੇ, ਜਾਂ ਉਹਨਾਂ ਤੋਂ ਨਾ ਕੋਈ ਅਸੀਸ ਲੈ ਕੇ ਆ, ਵੀ ਉਹਨਾਂ ਵੀ ਜੇ ਉਹ ਵਚਨ ਕਰ ਦੇਣ ਤਾਂ ਜਿਹੜੇ ਮਹਾਂਪੁਰਸ਼ਾਂ ਦੇ ਵਚਨ ਹੁੰਦੇ, ਜਿਹੜੇ ਹਰ ਟਾਈਮ ਬਾਣੀ ਜਪਦੇ ਹਨਾ, ਤਾਂ ਉਹਨਾਂ ਦੇ ਜਿਹੜੇ ਬਚਨ ਹੁੰਦੇ ਨੇ ਉਹ ਵੀ ਇੱਕ ਆਪਾਂ ਇਹ ਕਹਿ ਸਕਦੇ ਪੱਥਰ ਦੀ ਲਕੀਰ ਹੁੰਦੀ ਹੈ, ਸਮਝ ਲਓ ਪਰਮਾਤਮਾ ਦੇ ਵਚਨ ਹੁੰਦੇ ਆ, ਵੀ ਇੰਨੀਆਂ ਰੱਬੀ ਰੂਹਾਂ ਹੁੰਦੀਆਂ ਨੇ ਉਹ ਹਨਾ। ਤਾਂ ਉਹਨਾਂ ਦਾ ਜਿਹੜਾ ਬੇਟਾ ਸੀ ਉਹ ਕਹਿੰਦਾ ਵੀ ਮੈਂ ਵੀ ਅੰਦਰ ਹੀ ਬੈਠਾ ਸੀ, ਮੈਂ ਉਹਨਾਂ ਨੂੰ ਮਿਲ ਲਿਆ ਸੀ। ਪਰ ਮਾਤਾ ਜੀ ਕਹਿੰਦੇ ਨਹੀਂ ਨਹੀਂ, ਮੈਨੂੰ ਤੇਰੇ ਤੇ ਯਕੀਨ ਨਹੀਂ, ਵੀ ਤੂੰ ਇੱਕ ਵਾਰੀ ਮੇਰੇ ਸਾਹਮਣੇ ਜਾ ਕੇ ਉਹਨਾਂ ਤੋਂ ਅਸੀਸ ਲੈ ਕੇ ਆ, ਵਚਨ ਕਰਵਾ ਕੇ ਲੈ ਕੇ ਆ। ਤੇ ਉਹ ਕਹਿੰਦੇ ਵੀ ਐਦਾਂ ਬਾਰ-ਬਾਰ ਮਹਾਂਪੁਰਸ਼ਾਂ ਨੂੰ ਤੰਗ ਕਰਨਾ ਹਨਾ ਚੰਗਾ ਨਹੀਂ, ਇੱਕ ਗੁਰਸਿੱਖ ਨੂੰ ਆਪਦੀ ਭਗਤੀ ਵਿੱਚ ਲੀਨ ਹੁੰਦੇ ਵੀ ਚੰਗਾ ਨਹੀਂ ਹੁੰਦਾ ਵੀ ਬਾਰ-ਬਾਰ ਤੰਗ ਕਰਨਾ, ਵੀ ਮੈਂ ਉਹਨਾਂ ਨੂੰ ਮਿਲ ਲਿਆ। ਉਹਨਾਂ ਦੇ ਨਾਲ ਮਿੱਠੀ ਮਿੱਠੀ ਐਦਾਂ ਨੋਕ ਝੋਕ ਚੱਲ ਰਹੀ ਸੀ। ਭਾਈ ਵੀਰ ਸਿੰਘ ਜੀ ਨੂੰ ਇਹ ਚੀਜ਼ ਸੁਣ ਗਈ। ਭਾਈ ਵੀਰ ਸਿੰਘ ਜੀ ਉੱਠ ਕੇ ਆਏ ਤੇ ਫੌਜੀ ਨੂੰ ਪੁੱਛਿਆ, ਕਹਿੰਦੇ ਵੀ ਦੇਖਣ ਨੂੰ ਲੱਗਦਾ ਵੀ ਤੂੰ ਫੌਜ ਦੇ ਵਿੱਚ ਵਧੀਆ ਪੋਜੀਸ਼ਨ ਤੇ ਹੈ। ਤੇ ਕਹਿੰਦਾ ਹਾਂਜੀ। ਤੇ ਕਹਿੰਦਾ ਮਹਾਂਪੁਰਸ਼ ਕਹਿੰਦੇ ਮੈਂ ਤੈਨੂੰ ਨਾ ਇੱਕ ਵਚਨ ਕਰਨਾ ਚਾਹੁੰਦਾ। ਤੇ ਭਾਈ ਵੀਰ ਸਿੰਘ ਜੀ ਨੇ ਕਿਹਾ, ਤੇ ਉਹ ਫੌਜੀ ਨੇ ਕਿਹਾ, ਕਹਿੰਦਾ ਹਾਂਜੀ ਦੱਸੋ ਹੁਕਮ। ਤੇ ਕਹਿੰਦੇ ਨਾ ਵੀ ਤੂੰ ਇੱਕ ਜਵਾਬ ਦੇਈਂ ਮੇਰੀ ਗੱਲ ਦਾ, ਵੀ ਤੂੰ ਦੇਖ ਇੰਨੀ ਸੋਹਣੀ ਪੋਸਟ ਦੇ ਉੱਤੇ ਆ, ਵਧੀਆ ਨੌਕਰੀ ਕਰਦਾ ਹੈ, ਚੰਗਾ ਰੋਟੀ ਪਾਣੀ ਵੀ ਖਾਂਦਾ ਹੋਵੇਗਾ ਹਨਾ, ਕਹਿੰਦੇ ਵੀ ਸ਼ੁਕਰਾਨਾ ਕਰਦਾ ਰੱਬ ਦਾ? ਤਾਂ ਉਹ ਜਿਹੜਾ ਫੌਜੀ ਸੀ ਉਹ ਸੋਚਣ ਲੱਗ ਗਿਆ, ਠੀਕ ਹੈ। ਤਾਂ ਵੀ ਭਾਈ ਵੀਰ ਸਿੰਘ ਜੀ ਸਮਝ ਗਏ ਵੀ ਨਹੀਂ, ਸ਼ੁਕਰਾਨੇ ਵਿੱਚ ਨਹੀਂ ਆ। ਤੇ ਜਿਹੜੇ ਭਾਈ ਵੀਰ ਸਿੰਘ ਜੀ ਉਹਨਾਂ ਨੇ ਕਿਹਾ, ਕਹਿੰਦੇ ਐਦਾਂ ਕਰੀ ਤੇ ਵੀ ਸ਼ੁਕਰਾਨਾ ਕਰ ਸਕਦਾ? ਤਾਂ ਫੌਜੀ ਨੇ ਕਿਹਾ, ਕਹਿੰਦਾ ਹਾਂਜੀ ਕਰ ਸਕਦਾ, ਵੀ ਦੱਸੋ ਵੀ ਮੈਂ ਕੀ ਕਰਨਾ ਹੋਵੇਗਾ। ਤਾਂ ਭਾਈ ਵੀਰ ਸਿੰਘ ਭਾਈ ਵੀਰ ਸਿੰਘ ਜੀ ਕਹਿੰਦੇ ਵੀ ਜਦੋਂ ਤੂੰ ਸਵੇਰੇ ਹਨਾ ਤਿਆਰ ਹੁੰਦਾ, ਆਪਦੀ ਵਰਦੀ ਪਾਉਂਦਾ, ਆਪਦੀ ਪੱਗ ਬੰਨ੍ਹਦਾ ਸ਼ੀਸ਼ੇ ਮੂਹਰੇ ਖੜੇ ਹੋ ਕੇ, ਕਹਿੰਦੇ ਨਾ ਵੀ ਉਸੇ ਟਾਈਮ ਤਿਆਰ ਹੋਣ ਤੋਂ ਬਾਅਦ, ਪੱਗ ਪੁੱਗ ਦਸਤਾਰ ਸਜਾਉਣ ਤੋਂ ਬਾਅਦ ਤੇ ਸ਼ੀਸ਼ੇ ਦੇ ਅੱਗੇ ਖੜ ਕੇ ਪਰਮਾਤਮਾ ਦਾ ਨਾਮ ਧਿਆ ਕੇ, ਚਾਹੇ ਵਾਹਿਗੁਰੂ ਦਾ ਸਿਮਰਨ ਕਰਕੇ, ਚਾਹੇ ਦੋ ਤੋਂ ਤਿੰਨ ਵਾਰ ਮੂਲ ਮੰਤਰ ਸਾਹਿਬ ਦਾ ਪਾਠ ਕਰਕੇ, ਕਹਿੰਦੇ ਉਸ ਤੋਂ ਬਾਅਦ ਇਹ ਅਰਦਾਸ ਕਰਿਆ ਕਰ ਵੀ ਵਾਹਿਗੁਰੂ ਬਹੁਤ ਸਾਰੇ ਲੋਕ ਹੋਣਗੇ ਜੋ ਭਟਕਦੇ ਫਿਰਦੇ ਹੋਣਗੇ, ਪਰ ਤੂੰ ਮੈਨੂੰ ਇੰਨੀ ਸੋਹਣੀ ਪੋਜੀਸ਼ਨ ਬਖਸ਼ੀ, ਤੂੰ ਮੇਰੇ ਤੇ ਇੰਨੀ ਕਿਰਪਾ ਕੀਤੀ, ਉਹਦੇ ਲਈ ਤੇਰਾ ਬਹੁਤ ਬਹੁਤ ਸ਼ੁਕਰਾਨਾ।
ਤੇ ਕਹਿੰਦੇ ਦੋ ਮਿੰਟ ਇੱਦਾਂ ਕਰ ਲਿਆ ਕਰ। ਕਹਿੰਦੇ ਜਦੋਂ ਤੂੰ ਪ੍ਰਸ਼ਾਦਾ ਛਕਣ ਬਹਿੰਦਾ, ਕਹਿੰਦੇ ਉਦੋਂ ਵੀ ਨਾ ਹੱਥ ਜੋੜ ਕੇ ਚਾਹੇ ਵਾਹਿਗੁਰੂ ਦਾ ਸਿਮਰਨ ਕਰਕੇ, ਚਾਹੇ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਕੇ, ਕਹਿੰਦੇ ਉਸ ਤੋਂ ਬਾਅਦ ਅਰਦਾਸ ਕਰਿਆ ਕਰ ਵੀ ਵਾਹਿਗੁਰੂ ਅੱਜ ਪਤਾ ਨਹੀਂ ਕਿੰਨੇ ਕੁ ਲੋਕ ਭੁੱਖੇ ਫਿਰਦੇ ਹੋਣਗੇ, ਪਰ ਤੂੰ ਮੇਰੇ ਸੋਹਣੇ ਮੇਰੇ ਸਾਹਮਣੇ ਇੰਨੀ ਸੋਹਣੀ ਥਾਲੀ ਸਜਾਈ ਆ ਵਾਹਿਗੁਰੂ, ਮੈਨੂੰ ਇੰਨਾ ਸੋਹਣਾ ਛਕਣ ਲਈ ਪ੍ਰਸ਼ਾਦਾ, ਇੰਨੇ ਸੋਹਣੇ ਪਦਾਰਥ ਦਿੱਤੇ ਨੇ ਤੇ ਇਹਦੇ ਲਈ ਤੇਰਾ ਬਹੁਤ ਬਹੁਤ ਸ਼ੁਕਰਾਨਾ। ਤੇ ਭਾਈ ਵੀਰ ਸਿੰਘ ਜੀ ਨੇ ਪੁੱਛਿਆ, ਕਹਿੰਦੇ ਤੇਰੇ ਕੋਲੇ ਗੱਡੀ ਵੀ ਹੋਵੇਗੀ? ਕਹਿੰਦਾ ਹਾਂਜੀ ਗੱਡੀ ਵੀ ਹੈਗੀ ਆ। ਕਹਿੰਦੇ ਜਦੋਂ ਵੀ ਤੂੰ ਉਸ ਗੱਡੀ ਵਿੱਚ ਬੈਠਦਾ ਨਾ, ਚਲਾਉਣ ਲੱਗਦਾ, ਤਾਂ ਉਦੋਂ ਇਹ ਕਿਹਾ ਕਰ ਵੀ ਹੇ ਮਹਾਰਾਜ, ਕਿੰਨੇ ਕੁ ਲੋਕ ਹੋਣਗੇ ਜੋ ਇਹਦੇ ਲਈ ਤਰਸਦੇ ਹੋਣਗੇ, ਜਿਨ੍ਹਾਂ ਕੋਲੇ ਸਾਈਕਲ ਵੀ ਨਹੀਂ ਹੋਣਗੇ, ਪਰ ਪਰਮਾਤਮਾ ਤੂੰ ਮੈਨੂੰ ਇੰਨੀ ਸੋਹਣੀ ਦਾਤ ਬਖਸ਼ੀ, ਤੇਰਾ ਇਹਦੇ ਲਈ ਵੀ ਸ਼ੁਕਰਾਨਾ। ਕਹਿੰਦੇ ਵਾਹਿਗੁਰੂ ਦਾ ਸਿਮਰਨ ਵੀ ਜ਼ਰੂਰ ਕਰਨਾ ਉਸ ਸਮੇਂ ਤੇ ਮੂਲ ਮੰਤਰ ਸਾਹਿਬ ਦਾ ਪਾਠ ਜਾਂ ਦੋਨਾਂ ਵਿੱਚੋਂ ਕੋਈ ਵੀ ਚੀਜ਼ ਕਰਕੇ ਅਰਦਾਸ ਕਰਨੀ ਹੈ। ਕਹਿੰਦੇ ਦੋ ਮਿੰਟ ਜਦੋਂ ਤੂੰ ਤਿਆਰ ਹੁੰਦਾ, ਦੋ ਮਿੰਟ ਜਦੋਂ ਪ੍ਰਸ਼ਾਦਾ ਛਕਦਾ ਤੇ ਦੋ ਮਿੰਟ ਜਦੋਂ ਤੂੰ ਗੱਡੀ ਲਈ ਤੁਰਦਾ, ਲੈ ਕੇ ਤੁਰਦਾ, ਛੇ ਮਿੰਟ ਹੋ ਗਏ। ਕਹਿੰਦੇ ਹਰ ਰੋਜ਼ ਛੇ ਮਿੰਟ ਤੂੰ ਜਿਹੜਾ ਸ਼ੁਕਰਾਨਾ ਕਰਿਆ ਕਰ। ਤਾਂ ਉਹ ਜਿਹੜਾ ਫੌਜੀ ਸੀ ਉਹਨੇ ਪੁੱਛਿਆ, ਕਹਿੰਦਾ ਬਾਬਾ ਜੀ ਵੀ ਸ਼ੁਕਰਾਨਾ ਕਰਨਾ ਕੀ ਹੋਊ? ਕਹਿੰਦੇ ਬਸ ਤੂੰ ਆਪਣੇ ਕਰਮ ਕਰ, ਫਲ ਦੀ ਚਿੰਤਾ ਨਾ ਕਰ, ਫਲ ਦੇਖਦਾ ਜਾਈਂ ਵੀ ਕਿੰਨਾ ਕੁ ਗੁਰੂ ਮਹਾਰਾਜ ਨੇ ਦੇਣਾ। ਤੇ ਹੁਣ ਇੱਕ ਇੱਦਾਂ ਦੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਹੁਣ ਵੀਡੀਓ ਨੂੰ ਸਕਿਪ ਨਾ ਕਰਿਓ, ਤੁਸੀਂ ਆਪ ਹੈਰਾਨ ਹੋ ਜਾਵੋਗੇ। ਇਹ ਮਹਿਲ ਕਲਾਂ ਪਿੰਡ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਸਾਡਾ ਜਿਹੜਾ ਜੱਦੀ ਪਿੰਡ ਹੈ ਉਹ ਮਹਿਲ ਕਲਾਂ ਹਨਾ। ਮੇਰਾ ਵੈਸੇ ਪੇਕੇ ਚੰਡੀਗੜ੍ਹ ਨੇ, ਪਰ ਮਤਲਬ ਕਿ ਮੇਰੇ ਪਾਪਾ ਦੀ ਮੈਰਿਜ ਪਿੰਡ ਹੀ ਹੋਈ ਸੀ, ਪਰ ਮੇਰੇ ਚਾਚਾ ਜੀ ਦੀ ਜਿਹੜੀ ਮੈਰਿਜ ਸੀਗੀ ਉਹ ਚੰਡੀਗੜ੍ਹ ਹੋਈ ਸੀ ਹਨਾ। ਤਾਂ ਉੱਥੋਂ ਦਾ ਨਾ ਇੱਕ ਪਰਿਵਾਰ ਹੈ, ਮੈਂ ਅਕਸਰ ਉਹ ਰਿਸ਼ਤੇ ਵਿੱਚੋਂ ਮੇਰਾ ਭਰਾ ਲੱਗਦਾ ਹਨਾ, ਤੇ ਜਿਨ੍ਹਾਂ ਦੀ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਤੇ ਮੈਂ ਉਹਨਾਂ ਨੂੰ ਅਕਸਰ ਦੇਖਦੀ ਹੁੰਦੀ ਸੀ, ਪਰ ਉਦੋਂ ਮੈਨੂੰ ਮੈਂ ਸਮਝ ਨਹੀਂ ਪਾਈ ਸੀ ਇਹਨਾਂ ਚੀਜ਼ਾਂ ਨੂੰ, ਇਹਨਾਂ ਚੀਜ਼ਾਂ ਦੇ ਪਿੱਛੇ ਜਿਹੜੇ ਮਤਲਬ ਆ ਉਹਨਾਂ ਨੂੰ ਸਮਝ ਨਹੀਂ ਸੀ ਪਾਈ। ਪਰ ਹੁਣ ਸਮਝ ਆਉਂਦਾ ਵੀ ਵਾਕਈ ਅਗਰ ਉਹ ਆਹ ਚੀਜ਼ ਕਰਦੇ ਸੀ ਤਾਂ ਅੱਜ ਉਹਨਾਂ ਨੂੰ ਇੰਨਾ ਵੱਡਾ ਫਲ ਮਿਲਿਆ। ਜੁਆਇੰਟ ਫੈਮਿਲੀ, ਬਹੁਤ ਵੱਡਾ ਪਰਿਵਾਰ ਸੀ, ਹੁਣ ਤਾਂ ਉਹਨਾਂ ਦਾ ਅੱਧ ਤੋਂ ਵੱਧ ਪਰਿਵਾਰ ਜਿਹੜਾ ਗਾ ਉਹ ਬਾਹਰ ਬੈਠਾ। ਤਾਂ ਉਹ ਵੀਰੇ ਦੀ ਨਾ ਹਮੇਸ਼ਾ ਆਦਤ ਹੁੰਦੀ, ਜਦੋਂ ਵੀ ਉਹਨੇ ਰੋਟੀ ਛਕਣੀ ਹਨਾ, ਸਵੇਰੇ, ਦੁਪਹਿਰੇ ਜਾਂ ਆਥਣੇ, ਉਹਨਾਂ ਦੇ ਨਾ ਬਰਾਂਡਾ ਹੁੰਦਾ ਸੀ ਮੂਹਰੇ, ਤੇ ਹੁਣ ਵੀ ਬਰਾਂਡਾ ਹੈਗਾ, ਹੁਣ ਉਹਨੂੰ ਜਾਲੀਆਂ ਜੂਲੀਆਂ ਲਾਈਆਂ ਵੀ ਉਹਨਾਂ ਨੇ। ਤੇ ਆਪਣੇ ਪੁਰਾਣੇ ਘਰਾਂ ਦੇ ਵਿੱਚ ਹੁੰਦਾ ਨਾ ਪਿੱਛੇ ਕਮਰੇ ਮੂਹਰੇ ਬਰਾਂਡੇ, ਅੱਜ ਵੀ ਬਹੁਤ ਘਰ ਇੱਦਾਂ ਦੇ ਹੈਗੇ ਨੇ ਹਨਾ। ਤਾਂ ਉਹ ਬਰਾਂਡੇ ਦੇ ਵਿੱਚ ਨਾ ਜਿਵੇਂ ਮੰਨ ਲਓ ਇੱਦਾਂ ਮੰਜਾ ਡਾਹਿਆ ਹੋਇਆ, ਉਹਨਾਂ ਨੇ ਪ੍ਰਸ਼ਾਦਾ ਛਕਣਾ ਹੁੰਦਾ ਬਹਿ ਕੇ, ਲੇਕਿਨ ਕੰਧ ਦੇ ਉੱਤੇ ਪਿੱਛੇ ਦਸਾਂ ਪਾਤਸ਼ਾਹੀਆਂ ਦੀ ਫੋਟੋ ਲੱਗੀ ਹੁੰਦੀ ਤੇ ਵਿਚਾਲੇ ਗੁਰੂ ਗ੍ਰੰਥ ਸਾਹਿਬ ਦੀ ਫੋਟੋ ਬਣੀ ਹੁੰਦੀ। ਤਾਂ ਉਹਨੇ ਰੋਟੀ ਖਾਣ ਤੋਂ ਪਹਿਲਾਂ ਉੱਠ ਕੇ ਨੰਗੇ ਪੈਰ ਕਰਕੇ ਹੱਥ ਜੋੜ ਕੇ ਸਿਰ ਝੁਕਾ ਕੇ ਖੜ੍ਹ ਜਾਣਾ ਤੇ ਉਹਨੇ ਪੰਜ ਮਿੰਟ ਅਰਦਾਸ ਕਰਨੀ ਤਿੰਨੋਂ ਟਾਈਮ। ਤੇ ਮੈਂ ਉਦੋਂ ਸੋਚਣਾ ਵੀ ਵੀਰਾ ਤਿੰਨੋਂ ਟਾਈਮ ਇੱਦਾਂ ਕਿਉਂ ਮੱਥਾ ਟੇਕਦਾ। ਉਦੋਂ ਨਾ ਮੈਂ ਕਦੇ ਪੁੱਛਿਆ, ਮੈਂ ਐਵੇਂ ਕਹਿ ਦੇਵਾਂ, ਤੇ ਨਾ ਮੈਨੂੰ ਸਮਝ ਆਈ। ਤੇ ਪਰ ਉਸ ਤੋਂ ਬਾਅਦ ਕਾਫੀ ਟਾਈਮ ਬਾਅਦ ਜਦੋਂ ਮਤਲਬ ਕਿ ਕਾਫੀ ਟਾਈਮ ਹੋ ਗਿਆ ਮੈਨੂੰ ਦੇਖਦੇ ਦੇਖਦੇ, ਇੱਕ ਵਾਰੀ ਮੈਂ ਉਹਨਾਂ ਦੀ ਜਿਹੜੀ ਵਾਈਫ ਸੀ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਫਿਰ ਦੱਸਿਆ, ਕਹਿੰਦੇ ਵੀ ਇਹ ਧੰਨਵਾਦ ਕਰਦੇ ਵੀ ਪ੍ਰਸ਼ਾਦੇ ਲਈ, ਵੀ ਮਹਾਰਾਜ ਤੂੰ ਮੈਨੂੰ ਛਕਣ ਲਈ ਦਿੱਤਾ। ਤਾਂ ਤੁਸੀਂ ਯਕੀਨ ਨਹੀਂ ਕਰਨਾ ਜਿਹੜੀ ਮਤਲਬ ਕਿ ਉਹਨਾਂ ਦੀ ਦਾਦੀ, ਵੀਰੇ ਹੋਣਾਂ ਦੀ ਦਾਦੀ ਹੁੰਦੀ ਸੀ ਨਾ, ਉਹ ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ, ਜਿਹੜੇ ਸਾਡੇ ਪੜਦਾਦਾ ਜੀ ਸੀ ਉਹਨਾਂ ਕੋਲੋਂ ਕਈ ਵਾਰੀ ਸੌ ਰੁਪਇਆ ਉਧਾਰ ਲੈਣ ਆਉਂਦੇ ਹੁੰਦੇ ਸੀ। ਹਾੜੀ ਸਾਉਣੀ ਤੱਕ ਸੌ ਰੁਪਇਆ ਉਧਾਰ ਲੈਣ ਆਉਂਦੇ ਸੀ। ਉਸ ਟਾਈਮ ਸੌ ਰੁਪਏ ਦੀ ਵੀ ਵੈਲਿਊ ਸੀ, ਅੱਜ ਦੇ ਟਾਈਮ ਤਾਂ ਹਜ਼ਾਰ ਛੱਡੋ ਦਸ ਹਜ਼ਾਰ ਵੀ ਐਂ ਪਤਾ ਨਹੀਂ ਚੱਲਦਾ ਕਿੱਧਰ ਨੂੰ ਚੱਲ ਜਾਂਦਾ, ਮਹਿੰਗਾਈ ਇੰਨੀ ਆ। ਤਾਂ ਉਹਨਾਂ ਦੀ ਜਿਹੜੀ ਦਾਦੀ ਸੀ, ਤੇ ਹੁਣ ਵੀਰੇ ਦੇ ਵੀ ਜਿਹੜੇ ਬੱਚੇ ਨੇ ਉਹ ਵੀ ਤੁਸੀਂ ਐਂ ਦੇਖ ਲਓ ਵਿਆਹੇ ਵਰੇ ਨੇ, ਉਹ ਵੀ ਗਾਹਾਂ ਪੋਤੇ, ਮਤਲਬ ਕਿ ਉਹਨਾਂ ਦੇ ਬੱਚੇ ਨੇ, ਤੁਸੀਂ ਮੰਨ ਲਓ ਛੇ ਛੇ ਸੱਤ ਸੱਤ ਸਾਲ ਦੇ ਬੱਚੇ ਨੇ ਉਹਨਾਂ ਦੇ ਵੀ, ਤੇ ਵੀਰੇ ਹੋਣੇ ਵੀ ਪੋਤੇ ਵਾਲੇ ਪੋਤੀਆਂ ਵਾਲੇ ਹੋ ਗਏ ਨੇ, ਤੇ ਉਹਨਾਂ ਦੀ ਵੀ ਖਾ ਕਾਫੀ ਏਜ ਆ। ਉਹਨਾਂ ਦੀ ਜਿਹੜੀ ਦਾਦੀ ਹੁੰਦੀ ਸੀ ਉਹ ਜਾਂਦੇ ਹੁੰਦੇ ਸੀ ਸਾਡੇ ਪੜਦਾਦਾ ਜੀ ਤੋਂ ਉਧਾਰ ਲੈਣ ਕਈ ਵਾਰੀ, ਕਿਉਂਕਿ ਸਾਡੇ ਘਰਾਂ ਚੋਂ ਸੀਗੇ ਹਨਾ। ਤੇ ਮੈਂ ਤੁਹਾਨੂੰ ਇਹ ਚੀਜ਼ ਤਾਂ ਦੱਸ ਰਹੀ ਹਾਂ, ਅੱਜ ਉਸ ਪਰਿਵਾਰ ਦੇ ਦੇਖ ਲਓ ਹਮੇਸ਼ਾ ਦਾ ਸ਼ੁਕਰਾਨਾ ਕਰਦੇ ਸੀ, ਅੱਜ ਉਹਨਾਂ ਪਰਿਵਾਰ ਦੇ ਪੈਰਾਂ ਥੱਲੇ ਤੁਸੀਂ ਐਂ ਦੇਖ ਲਓ ਵੀ ਪੈਸਾ ਰੁਲਦਾ, ਠੀਕ ਹੈ। ਉਹਨਾਂ ਦਾ ਪਰਿਵਾਰ ਅੱਜ ਅੱਧ ਤੋਂ ਵੱਧ ਬਾਹਰ ਬੈਠਾ। ਇਹ ਇੱਕ ਸੋਹਣੀ ਤੇ ਚੰਗੀ ਚੀਜ਼ ਸੀ ਜਿਹੜੀ ਮੈਨੂੰ ਖੁਦ ਉਹਨਾਂ ਤੋਂ ਸਿੱਖਣ ਨੂੰ ਮਿਲੀ, ਜਿਹੜੀ ਅੱਜ ਮੈਨੂੰ ਸਮਝ ਆਉਂਦੀ ਹੈ ਵਾਕਈ। ਵੈਸੇ ਉਹਨਾਂ ਦਾ ਪੂਰਾ ਪਰਿਵਾਰ ਹੀ ਬਹੁਤ ਵਧੀਆ, ਬਹੁਤ ਨਿੱਘਾ ਸੁਭਾਅ ਹੈ ਉਹਨਾਂ ਦਾ ਪਰਿਵਾਰ। ਕਦੇ ਜਦੋਂ ਆਏ ਆਪਾਂ ਤੁਹਾਨੂੰ ਜ਼ਰੂਰ ਮਿਲਾਵਾਂਗੇ। ਤੇ ਉਹਨਾਂ ਦਾ ਸੁਭਾਅ ਪਰਿਵਾਰ ਦਾ ਇੱਦਾਂ ਦਾ ਹੈ ਵੀ ਜੇ ਘਰ ਕੋਈ ਆ ਜਾਂਦਾ ਸੀ ਨਾ ਉਹਨਾਂ ਦੇ, ਉਹਨਾਂ ਨੇ ਕਦੇ ਅਗਲੇ ਨੂੰ ਪ੍ਰਸ਼ਾਦਾ ਰੋਟੀ ਪਾਣੀ ਛਕਾਏ ਬਿਨਾਂ ਵਾਪਸ ਨਹੀਂ ਮੋੜਿਆ। ਕੋਈ ਸਾਧੂ ਸੰਤ ਵੀ ਹੁੰਦੇ ਨਾ, ਉਹਨਾਂ ਨੇ ਮੰਜਾ ਡਾਹ ਕੇ ਉਹਨਾਂ ਨੂੰ ਦਹੀਂ ਦਾਲ ਸਬਜ਼ੀ ਜੋ ਵੀ ਹੁੰਦੀ, ਲੱਸੀ ਨਾਲ ਉਹਨਾਂ ਨੂੰ ਰੋਟੀ ਖਵਾਉਣੀ ਮੱਖਣ ਪਾ ਕੇ। ਤੇ ਜਿਹੜੇ ਵੀ ਸਾਧੂ ਸੰਤ ਹੁੰਦੇ ਉਹਨਾਂ ਨੇ ਇੰਨੀਆਂ ਇੰਨੀਆਂ ਅਸੀਸਾਂ ਦੇ ਕੇ ਜਾਣੀਆਂ। ਤੇ ਤੁਸੀਂ ਐਂ ਦੇਖ ਲਓ ਵੀ ਅੱਜ ਉਹ ਪਰਿਵਾਰ ਪੈਸੇ ਦੇ ਵਿੱਚ ਖੇਡਦਾ, ਪੈਸਾ ਐ ਸਮਝ ਲਓ ਵੀ ਉਹਨਾਂ ਦੇ ਪੈਰਾਂ ਦੇ ਥੱਲੇ ਰੁਲਦਾ, ਤੇ ਉਹਨਾਂ ਦੇ ਸਾਰੇ ਪਰਿਵਾਰ ਦੇ ਸੁਭਾਅ ਇੰਨਾ ਜ਼ਿਆਦਾ ਵਧੀਆ, ਮਤਲਬ ਮੈਂ ਉੱਦਾਂ ਦਾ ਪਰਿਵਾਰ ਆਪਦੀ ਜ਼ਿੰਦਗੀ ਵਿੱਚ ਅੱਜ ਤੱਕ ਕਿਤੇ ਨਹੀਂ ਦੇਖਿਆ, ਇੰਨਾ ਵਧੀਆ ਵਧੀਆ ਪਰਿਵਾਰ ਹੈ। ਸੋ ਤੁਹਾਨੂੰ ਮੈਂ ਤਾਂ ਦੱਸਦੀ ਹਾਂ ਵੀ ਕਈ ਵਾਰੀ ਨਾ ਆਪਾਂ ਜਿਹੜਾ ਆਪਣੇ ਕੋਲ ਚੀਜ਼ ਹੁੰਦੀ ਆ ਆਪਾਂ ਉਹ ਭੁੱਲ ਜਾਂਦੇ ਆ, ਤੇ ਜਿਹੜੀ ਨਹੀਂ ਆ ਉਹਦੇ ਪਿੱਛੇ ਆਪਾਂ ਗਿਲੇ ਸ਼ਿਕਵੇ ਕਰਨ ਲੱਗ ਜਾਂਦੇ ਆ। ਸੋ ਪਰਮਾਤਮਾ ਦਾ ਹਮੇਸ਼ਾ ਸ਼ੁਕਰਾਨਾ ਕਰਿਆ ਕਰੋ, ਵਾਹਿਗੁਰੂ ਹੋਰ ਬਰਕਤ ਪਾਉਂਦਾ। ਜਿੰਨਾ ਆਪਾਂ ਧੰਨਵਾਦ ਕਰਾਂਗੇ, ਜਿੰਨਾ ਸ਼ੁਕਰਾਨਾ ਕਰਾਂਗੇ, ਉਨੀ ਬਰਕਤ ਪੈਂਦੀ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।